ਤੁਸੀਂ ਗੱਲਾਂ ਕਰਦੇ ਕਰਦੇ ਅਬੋਹਰ ਦਾ ਜ਼ਿਕਰ ਕੀਤਾ, ਅਬੋਹਰ ਦੇ ਲਾਗੇ ਪਿੰਡ ਦੀ ਇੱਕ ਖਬਰ ਵੀ ਆਪਾਂ ਸਾਂਝੀ ਕਰ ਦਈਏ ਦਰਸ਼ਕਾਂ ਦੇ ਨਾਲ। ਕਹਿੰਦੇ ਕਿ ਉੱਥੇ ਭਈ ਆਮ ਆਦਮੀ ਪਾਰਟੀ ਵਾਲਿਆਂ ਦਾ ਫਿਰ ਭਈ ਚੱਲ ਰਿਹਾ ਕੰਮ, ਬਲੈਕਮੇਲਿੰਗ ਵਾਲਾ ਕੰਮ ਸੀ, ਇਹਨਾਂ ਦਾ ਕੋਈ ਕੇਸ ਸੀਗਾ, ਉਹਦੇ ਵਿੱਚ ਜਿਹੜਾ ਬਈ ਬੰਦੇ ਨੇ ਦੁਬਾਰਾ ਕਿਹਾ, ਥਾਣੇ ਦੇ ਵਿੱਚ ਰਿਪੋਰਟ ਕਰਾਈ ਹੈ ਕਿ ਭਈ ਮੈਨੂੰ ਤੇ ਧਮਕੀਆਂ ਦੇ ਰਹੇ ਆ, ਝੂਠੇ ਕੇਸ ਮੇਰੇ 'ਤੇ ਦਰਜ ਕਰਾਉਣ ਵਾਸਤੇ ਕਹਿ ਰਹੇ ਨੇ। ਪਾਰਟੀ ਨੇ ਫਿਰ ਐਕਸ਼ਨ ਲੈ ਲਿਆ। ਅੱਜ ਕੱਲ੍ਹ ਇਹ ਵੀ ਹੈ ਨਾ, ਪਾਰਟੀ ਕਿਤੇ ਐਕਸ਼ਨ ਲਈ ਜਾਂਦੀ ਹੈ, ਕਿਤੇ ਐਕਸ਼ਨ ਲੈ ਲੈਂਦੀ, ਫਿਰ ਪੁੱਠੇ ਮੋੜ ਲੈਂਦੀ ਹੈ।
ਅੱਛਾ, ਪਾਰਟੀ ਨੇ ਕੀ ਕੱਢਤੇ ਹੈ?
ਤੇ ਹੁਣ ਪੁੱਛ ਦੱਸ ਵਾਸਤੇ ਕਿਹਾ ਵੀ ਆ ਜਾਓ, ਹਾਜ਼ਰ ਹੋ ਜਾਓ।
ਨਹੀਂ, ਮੇਰੇ ਖਿਆਲ ਦੇ ਨਾਲ ਤਾਂ ਪਰਚਾ ਦਰਜ ਕੀਤਾ ਜੀ Khuian Sarwar ਦੀ ਪੁਲਿਸ ਨੇ, ਐਫ ਆਈ ਆਰ ਹੀ ਦਰਜ ਹੋਈ ਹੈ ਮੇਰੇ ਖਿਆਲ ਦੇ ਨਾਲ, ਬਾਕੀ ਕੱਢ ਲੈਂਦੇ ਆ ਜੀ।
ਹੂੰ Khuian Sarwar ਦੀ ਗੱਲ ਕਰ ਰਹੇ ਹਾਂ ਜੀ। ਹਾਂਜੀ,
ਮੈਂ ਕਨਫਰਮ ਕਰ ਦਿੰਦਾ ਵੀ ਮਤਲਬ ਕਿ ਇੱਕ ਹੁੰਦਾ ਕਿ ਪੁੱਛਗਿੱਛ ਲਈ ਸੱਦਣਾ, ਦੋਵਾਂ ਚੀਜ਼ਾਂ 'ਚ ਫਰਕ ਹੈ ਨਾ।
ਬਿਲਕੁਲ। ਹੂੰ
ਇੱਕ ਹੁੰਦਾ ਕਿ ਪਰਚਾ ਦਰਜ ਹੋ ਗਿਆ, ਕੇਸ ਦਰਜ ਹੈ ਜੀ, ਐਫ ਆਈ ਆਰ ਦਰਜ ਹੈ।
ਕੇਸ ਦਰਜ ਹੈ, ਮਤਲਬ ਐਕਟਿਵ ਤੇ ਹੈ ਇਹ ਆਪਦੀ ਪਾਰਟੀ ਦੇ ਵਿਰੁੱਧ ਵੀ, ਜਿਹੜਾ ਜਿੱਥੇ ਵੀ ਲੱਗਦਾ ਉੱਥੇ ਹੱਥ ਪਾਉਂਦੇ ਨੇ, ਕਰਦੇ ਨੇ ਕੋਸ਼ਿਸ਼।
ਸੋ ਹਾਂਜੀ, ਠੀਕ ਹੈ, ਜਿੱਥੇ ਮਤਲਬ ਕਿ ਇਹ ਆਪਣੇ ਕੋਲ ਧਾਰਾ ਵੀ ਹੈ ਤਿੰਨ ਸੌ ਚੁਰਾਸੀ, ਪੰਜ ਸੌ ਛੇ, ਇੱਕ ਸੌ ਵੀਹ ਬੀ, ਦੈਟ ਮੀਨ ਕਿ ਪਰਚਾ ਦਰਜ ਹੈ ਜੀ।
ਹੂੰ ਜੀ।
ਸੋ ਇਹ ਮੈਂ ਚਲੋ ਗੱਲ ਪੂਰੀ ਕਰ ਦਿੰਦਾ। ਦਰਅਸਲ ਕੀ ਆ ਕਿ ਇਹ ਸਾਰਾ ਕੁਝ ਜਿਹੜਾ ਵਾਪਰਿਆ ਹੈ ਅਬੋਹਰ ਏਰੀਏ ਦੇ ਵਿੱਚ, ਇਹਦਾ ਮਸਲਾ ਜਿਹੜਾ ਹੈ ਨਾ, ਉਹ ਮੈਂ ਤਾਂ ਹੈਰਾਨ ਹਾਂ ਕਿ ਟਰਾਂਸਫਾਰਮਰ ਦੇ ਨਾਲ ਜੁੜਦਾ ਹੈ ਜੀ, ਟਰਾਂਸਫਾਰਮਰ ਦੇ ਨਾਲ ਜੁੜਦਾ ਹੈ।
ਹੂੰ
ਹੁਣ ਟਰਾਂਸਫਾਰਮਰ ਦੇ ਨਾਲ ਜੁੜਿਆ ਮਸਲਾ ਇੱਥੋਂ ਤੱਕ ਐਫ ਆਈ ਆਰ ਤੱਕ ਚਲੇ ਜਾਂਦਾ ਹੈ ਤਾਂ ਬੜਾ ਕਹਿ ਲਓ ਕਿ ਕਮਾਲ ਦਾ ਹੈ ਨਾ, ਰੌਚਕ ਮਾਮਲਾ ਹੈ। Rukanpura ਖੂਹੀ ਖੇੜਾ, ਆਪਾਂ ਖੂਹੀ ਖੇੜਾ ਕਹਿ ਦਿੰਦੇ, ਪਿੰਡ ਦਾ ਨਾਂ ਰੁਕਨਪੁਰਾ ਹੈ।
ਬਿਲਕੁਲ, ਹਾਂਜੀ ਹਾਂਜੀ।
ਇਹ ਵੈਸੇ ਦਰਸ਼ਕਾਂ ਨੂੰ ਦੱਸ ਦਈਏ, ਸਾਡੇ ਏਰੀਏ ਦੇ ਪਿੰਡ ਹੈ, ਮਤਲਬ ਕਿ ਗੁਆਂਢ ਸ਼ਹਿਰ ਹੈ ਸਾਡਾ ਅਬੋਹਰ, ਤੇ ਉਹਦੇ ਪਿੰਡ ਨੇ, ਠੀਕ ਹੈ ਜੀ।
ਆਹੋ ਜੀ, ਪਿੰਡ ਨੇ, ਬਿਲਕੁਲ।
ਜਦੋਂ ਆਪਾਂ ਇੱਧਰ ਨੂੰ ਪਰਾਂ ਨੂੰ ਗਾਂਹ ਨਿਕਲਦੇ ਆ ਨਾ, ਲਹਿੰਦੇ ਵਾਲੇ ਪਾਸੇ ਨੂੰ ਪਿੰਡ ਆ ਗਿਆ।
ਹੂੰ
ਤਾਂ ਗੱਲ ਇਹ ਆ ਕਿ ਭਾਈ ਹੁਣ ਮਾਮਲਾ ਇਹ ਆ ਕਿ ਕਿਸੇ ਸੱਜਣ ਦਾ ਹੋ ਗਿਆ ਟਰਾਂਸਫਾਰਮਰ ਖਰਾਬ। ਅੱਜ ਵੀ ਹੁਣ ਤੁਹਾਨੂੰ ਪਤਾ ਸੀਜ਼ਨ ਚੱਲ ਪਿਆ, ਬੜੀ ਮਾਰਾ ਮਾਰ ਹੁੰਦੀ ਆ।
ਜੀ। ਹੂੰ
ਇੱਕ ਚੀਜ਼ ਮੈਂ ਹੋਰ ਦੱਸ ਦੇਵਾਂ ਤੁਹਾਨੂੰ, ਰੌਚਕ ਹੋ ਜਾਂਦੀ ਹੈ ਗੱਲ, ਐਵੇਂ ਗੱਲਾਂ ਚੋਂ ਗੱਲ ਨਿਕਲ ਜਾਂਦੀ ਹੈ।
ਜੀ ਜੀ।
ਬੀਤੇ ਦਿਨੀ ਕਿਸੇ ਅਫਸਰ ਕੋਲ ਬੈਠਾ ਸਾਂ ਮੈਂ ਪਾਵਰਕੌਮ ਦਾ।
ਹੂੰ
ਮੇਰੀ ਆਦਤ ਹੈ, ਚਲੋ ਹੁਣ ਆਪਾਂ ਨਿਮਰ ਹੋ ਕੇ ਤੇ ਮੁਸ਼ਕਲਾਂ ਸੁਣੀ ਦੀਆਂ ਯਾਰ ਵੀ ਕੀ ਮੁਸ਼ਕਲਾਂ ਨੇ। ਪਹਿਲਾਂ ਤਾਂ ਮੈਂ ਉਹਨਾਂ ਦੀ ਇਮਾਰਤ ਦੇਖ ਕੇ ਮੈਨੂੰ ਇਹ ਲੱਗਾ ਕਿ ਪੁੱਛ ਹੀ ਲਵਾਂ ਕਿ ਬੀਮਾ ਬੂਮਾ ਸਾਹਿਬ ਕਰਾਇਆ ਤੁਸੀਂ, ਐਡੀ ਖਸਤਾ ਇਮਾਰਤ ਚ ਡਿੱਗਾ।
ਹਾਲਾਤ ਨੇ ਸੱਚੀ।
ਦੂਜੀ ਚੀਜ਼
ਹੂੰ
ਕਿ ਮਤਲਬ ਆਰਜ਼ੀ ਕੰਮ ਚਲਾ ਰਹੇ ਨੇ ਆਪਣੇ ਦਫ਼ਤਰ ਬਣਾ ਕੇ, ਵਧੀਆ ਵਧੀਆ ਪੋਸਟ ਤੇ ਬੈਠੇ ਅਫਸਰ।
ਹੂੰ
ਤੀਜੀ ਚੀਜ਼ ਮੈਂ ਪੁੱਛਿਆ ਕਿ ਜੀ ਤੁਹਾਡੇ ਥੱਲੇ ਜਿਹੜੇ ਹੋਰ ਨੇ ਆਫੀਸਰ ਕਰਮਚਾਰੀ ਕਿੰਨੇ ਆ?
ਜੀ। ਹੂੰ
ਉਹਨਾਂ ਕਿਹਾ ਕਿ ਹਿਸਾਬ ਲਾ ਲਓ ਸਰ ਕਿ ਜੇ ਪੰਦਰਾਂ ਸੈਂਕਸ਼ਨ ਨੇ ਤਾਂ ਪੰਜ ਹੈਗੇ ਆ।
ਪੰਦਰਾਂ ਸੈਂਕਸ਼ਨ ਨੇ, ਪੰਜ ਹੈਗੇ।
ਲਾਈਨਮੈਨ ਉਹ ਤੋਂ ਵੀ ਘੱਟ ਜੀ, ਉਹ ਤੋਂ ਵੀ ਘੱਟ।
ਮੈਂ ਇੱਕ ਨਾ ਬੈਠੇ ਬੈਠੇ ਨੇ ਫਿਰ ਮਤਲਬ ਕਿ ਮਨ 'ਚ ਕਿਆਫਾ ਲਾਇਆ ਕਿ ਜਿੱਦਣ ਮਹਿਕਮਿਆਂ ਦੇ ਡੁੱਬਣ ਦੀ ਵਾਰੀ ਆਈ, ਸਭ ਤੋਂ ਪਹਿਲਾਂ ਬਿਜਲੀ ਵਾਲਾ ਡੁੱਬੇਗਾ, ਜਿਹੜਾ ਕਿ ਸਭ ਤੋਂ ਜ਼ਰੂਰੀ ਆ।
ਹੂੰ
ਗੱਲ ਉਹਦੇ ਨਾਲ ਜੁੜੀ ਆ, ਤਾਂ ਮੈਂ ਤੁਹਾਨੂੰ ਦੱਸ ਰਿਹਾ ਕਿ ਲਾਸ ਤੇ ਹੈ ਹੀ ਹੈ।
ਹੂੰ
ਇਸ ਸਮੇਂ ਬਿਜਲੀ ਦਾ ਲਾਸ ਜਿਹੜਾ ਹੈ ਆਮ ਸ਼ਹਿਰਾਂ 'ਚ ਵੀ ਉਹ ਪੱਚੀ ਪੱਚੀ ਪਰਸੈਂਟ ਤੱਕ ਹੈ।
ਹੂੰ
ਸਰ ਸਬਸਿਡੀ ਇੱਕ ਵਿਸ਼ਾ, ਲਾਸ ਮਤਲਬ ਲਾਸ ਤਾਂ ਹੁਣ ਦੂਜਾ ਤਾਂ ਬਿੱਲ ਚਲੋ ਸਰਕਾਰ ਪੇ ਕਰ ਦੂਗੀ, ਲਾਸ ਕੌਣ ਪੇ ਕਰੂਗਾ?
ਜੀ। ਲਾਸ ਕਾਊਂਟ ਉਹ ਉਹ ਤਾਂ ਵਿੱਚ ਵਿਚਾਲੇ ਹੋ ਜਾਂਦਾ।
ਤਾਂ ਲਾਸ ਲਾਸ ਪੂਰਾ ਕਿੱਦਾਂ ਹੋਏਗਾ ਜਦ ਤੁਹਾਡੇ ਕੋਲ ਤੁਹਾਡੀ ਨਫਰੀ ਨਹੀਂ ਪੂਰੀ, ਤੁਹਾਡੇ ਕੋਲ ਟੀਮ ਹੀ ਨਹੀਂ ਪੂਰੀ।
ਹੂੰ ਹੂੰ ਜੀ।
ਤਾਂ ਕਹਿਣ ਦਾ ਮਤਲਬ ਇਹ ਆ ਕਿ ਮੈਂ ਬੈਠਾ ਬੈਠਾ ਅੰਦਾਜ਼ਾ ਲਾ ਰਿਹਾ ਸੀ, ਮੈਂ ਮੂੰਹ ਤੇ ਤਾਂ ਕੀ ਕਹਿਣਾ ਸੀ, ਅਫਸਰ ਦਾ ਮਹਿਕਮਾ ਉਹਦੀ ਰੋਟੀ ਆ ਨਾ, ਤੇ ਮੈਂ ਲਾ ਰਿਹਾ ਸੀ, ਮੈਂ ਕਿਹਾ ਜਿੱਦਣ ਡੁੱਬੇ ਨਾ ਸਭ ਤੋਂ ਪਹਿਲਾਂ ਮਹਿਕਮਿਆਂ ਚੋਂ ਆ ਬਿਜਲੀ ਵਾਲੇ ਮਹਿਕਮੇ ਵਾਲੇ ਆ ਨਾ ਜਿਹੜੇ, ਇਹਨਾਂ ਦਾ ਮਹਿਕਮਾ ਡੁੱਬੇਗਾ।
ਬਿਲਕੁਲ ਜੀ। ਹੂੰ ਅਸੀਂ ਪ੍ਰਾਈਵੇਟ ਹੋਣ ਪਿੱਛੇ ਰੌਲਾ ਤਾਂ ਪਾਉਂਦੇ ਹਾਂ, ਪਰ ਉਹਦੇ ਕਾਰਨ ਅਸੀਂ ਵੇਖਦੇ ਨਹੀਂ ਕਿਉਂ ਉੱਧਰ ਨੂੰ ਜਾਂਦੇ ਸੀ।
ਅੱਜ ਉਹ ਹਾਂਜੀ ਕੋਈ ਨਹੀਂ ਦੇਖ ਰਿਹਾ ਕਿ ਇਸ ਮਹਿਕਮੇ ਦਾ ਕੀ ਹਾਲ ਆ, ਠੀਕ ਹੈ ਨਾ ਜੀ।
ਹੂੰ ਜੀ।
ਰੈਗੂਲਰ ਲਾਈਨਮੈਨ ਹੁਣ ਇਲੈਕਸ਼ਨ ਦੇ ਨੇੜੇ ਜੇ ਜਾ ਕੇ ਲਾਈਨਮੈਨ ਕੁਝ ਭਰਤੀ ਕਰ ਲੈਣਗੇ ਜੀ, ਲਾਈਨਮੈਨਾਂ ਦੀ ਭਰਤੀ, ਪਰ ਚਾਹੀਦੇ ਕਿੰਨੇ ਆ?
ਉਹ ਤਾਂ ਇੱਕ ਇੱਕ ਤਰ੍ਹਾਂ ਦੀ ਰਵਾਇਤੀ ਹੁੰਦੀ ਹੈ ਵੀ ਉਹ ਹਰੇਕ ਸਰਕਾਰ ਉਸ ਵੇਲੇ ਕਰਦੀ।
ਹਾਂ ਹਾਂਜੀ, ਡਾਟਾ ਆਪਾਂ ਹਾਸਲ ਕਰਾਂਗੇ ਹੁਣ ਬਹੁਤ ਜਲਦੀ ਕਿ ਕਿੰਨੀਆਂ ਇਹਦੇ ਵਿੱਚ ਅਸਾਮੀਆਂ ਖਾਲੀ ਨੇ ਪਾਵਰਕਾਮ 'ਚ।
ਜੀ।
ਬਹਰਹਾਲ ਆਪਾਂ ਅੱਗੇ ਵਧਦੇ ਹਾਂ।
ਹੂੰ
ਹੁਣ ਇਸ ਵੇਲੇ ਸੀਜ਼ਨ ਚੱਲਦਾ, ਮਾਰਾ ਮਾਰੀ ਆ, ਬੰਦੇ ਘੱਟ ਨੇ। ਹੁਣ ਮੈਂ ਜੋੜ ਰਿਹਾ ਇਸ ਗੱਲ ਨੂੰ ਕਿ ਜਿਹੜੀ ਗੱਲ ਮੈਂ ਪੜ੍ਹੀ ਆ ਤੇ ਜਿਹੜੀ ਗੱਲ ਮੈਂ ਪ੍ਰੈਕਟੀਕਲੀ ਮਤਲਬ ਕਿ ਦੇਖੀ ਆ ਜਾਂ ਉੱਥੇ ਮੈਂ ਗੱਲ ਕੀਤੀ ਹੈ।
ਹੂੰ
ਹੁੰਦਾ ਕੀ ਹੈ ਕਿ ਇਸ ਬੰਦੇ ਦਾ ਟਰਾਂਸਫਾਰਮਰ ਸੜਿਆ, ਇਹਨੇ ਟਰਾਂਸਫਾਰਮਰ ਚੱਕਿਆ, ਉਹਨਾਂ ਕੋਲ ਬੰਦੇ ਹੈ ਨਹੀਂ ਸੀ, ਇਹਨਾਂ ਨੇ ਪਿੰਡ ਦਾ ਹੀ ਕੋਈ ਲੈ ਕੇ ਤੇ ਉਹ ਟਰਾਂਸਫਾਰਮਰ ਬਦਲ ਦਿੱਤਾ।
ਹੂੰ
ਉਹਨਾਂ ਨੇ ਸ਼ਿਕਾਇਤਾਂ ਪਾਉਣੀਆਂ ਸ਼ੁਰੂ ਕਰ ਦਿੱਤੀਆਂ ਕਿ ਇੱਦਾਂ ਕਿੱਦਾਂ ਤੂੰ ਆਪ ਟਰਾਂਸਫਾਰਮਰ ਲੈ ਕੇ ਆਪ ਕਿਵੇਂ ਲਾ ਸਕਦਾ, ਆਰ ਟੀ ਆਈ ਦੇ ਰਾਹੀਂ ਜਾਣਕਾਰੀਆਂ, ਕੁਝ ਐਸਾ ਵੈਸਾ ਚੱਲਦਾ ਰਿਹਾ।
ਹੂੰ
ਤੇ ਜਦੋਂ ਉਹਨੇ ਆਖਿਆ ਮੇਰਾ ਬਈ ਖਹਿੜਾ ਛੱਡੋ, ਤੇ ਉਦੋਂ ਗੱਲ ਫਿਰ ਦਸ ਲੱਖ ਚ ਮੁੱਕੀ, ਪਤਾ ਨਹੀਂ ਚਾਰ ਲੱਖ ਕਿ ਦਸ ਲੱਖ, ਮੈਂ ਦੇਖਦਾ ਵੀ ਕੋਈ ਲੱਖਾਂ 'ਚ ਗੱਲ ਚਲੇ ਗਈ।
ਕਿਉਂ? ਹੂੰ
ਮੈਂ ਤਾਂ ਹੈਰਾਨ ਆ ਵੀ ਲੱਖਾਂ ਰੁਪਇਆਂ ਦੀ ਮੰਗ ਕਰ ਲਈ ਗਈ। ਤਾਂ ਉਹਦੇ ਵਿੱਚ ਹੋਇਆ ਕੀ ਕਿ ਬਈ ਇਹਨਾਂ ਨੇ ਸ਼ਿਕਾਇਤ ਕੀਤੀ ਤੇ ਜਿਹੜਾ ਇੱਕ ਦਸ ਲੱਖ ਹੀ ਆ ਅੰਕੜਾ, ਹਾਂਜੀ ਕਈ ਖਬਰਾਂ, ਹਾਂਜੀ ਕਈ ਖਬਰਾਂ ਛਪੀਆਂ ਨੇ ਅੱਜ, ਮਤਲਬ ਕਈ ਅਖਬਾਰਾਂ ਨੇ ਇਸ ਖਬਰ ਨੂੰ ਪ੍ਰਮੁੱਖਤਾ ਨਾਲ ਛਾਪਿਆ ਜੀ।
ਦਸ ਲੱਖ ਰੁਪਏ ਟਰਾਂਸਫਾਰਮ ਬਹੁਤ ਮਹਿੰਗਾ ਹੋ ਜਾਂਦਾ। ਹੂੰ ਹੂੰ
ਤਾਂ ਉਹ ਕਹਿੰਦੇ ਕਿ ਦਸ ਲੱਖ ਚ ਉਹਨਾਂ ਨੇ ਕਿਹਾ ਕਿ ਸੈਟਲਮੈਂਟ ਕਰਾਂਗੇ। ਹੋ ਸਕਦਾ ਵਿੱਚ ਅਧਿਕਾਰੀ ਵੀ ਫਸਦੇ ਹੋਣ, ਆਰਟੀਆਈ ਤਾਂ ਅਧਿਕਾਰੀ ਦੀ ਮੰਗੀ ਜਾਂਦੀ ਹੈ ਨਾ ਕਿ ਤੁਹਾਡੇ ਤੁਸੀਂ ਦੇ ਕਿਵੇਂ ਦਿੱਤਾ ਇੱਕ ਨਿੱਜੀ ਬੰਦੇ ਨੂੰ।
ਜੀ। ਉਹ ਸਰਕਾਰੀ ਕਹਿ ਲਓ ਮਹਿਕਮੇ ਦੀ ਸਰਕਾਰੀ ਅਫਸਰ ਦੀ ਆਰਟੀ ਹੋਊਗੀ, ਪ੍ਰਾਈਵੇਟ ਬੰਦੇ ਦੀ ਤਾਂ ਆਰਟੀ ਨਹੀਂ।
ਇਦਾਂ ਹੀ ਇਦਾਂ ਹੀ ਹਾਂਜੀ, ਪ੍ਰਾਈਵੇਟ ਵੀ ਟੰਗਿਆ ਗਿਆ, ਸਰਕਾਰੀ ਵੀ ਟੰਗਿਆ ਗਿਆ।
ਹੂੰ ਜੀ।
ਤਾਂ ਉਹਦੇ ਵਿੱਚ ਇਹਨਾਂ ਦਾ ਟ੍ਰੇਡ ਵਿੰਗ ਦਾ ਜਿਹੜਾ ਰਿਹਾ ਇੱਕ ਅਹੁਦੇ ਤੇ ਨਰੂਲਾ ਨਵੀਂ ਆਬਾਦੀ ਵਾਲਾ ਸ਼ਾਇਦ, ਉਹ ਉਹਨੂੰ ਵੀ ਨਾਮਜ਼ਦ ਕੀਤਾ ਗਿਆ।
ਹੂੰ
ਇੱਕ ਹੋਰ ਸੀ, ਦੋ ਪਿੰਡ ਦੇ ਸੀ, ਚਾਰ ਬੰਦਿਆਂ ਨੂੰ ਨਾਮਜ਼ਦ ਕੀਤਾ ਗਿਆ ਇਸ ਪਰਚੇ 'ਚ। ਤਾਂ ਹਿਸਾਬ ਲਾ ਲਓ ਕਿਹੜੇ ਲੱਛਣ ਹੋ ਗਏ ਨੇ।
ਜੀ। ਹੂੰ
ਕੀ ਯਾਰ ਹੇਠਲੇ ਪੱਧਰ ਤੇ ਹੁਣ ਜਦੋਂ ਉੱਤੋਂ ਮੈਸੇਜ ਇਦਾਂ ਦੇ ਜਾਂਦੇ ਨੇ ਸਾਹਿਬ, ਫਲਾਣੇ ਨੇ ਆਹ ਕਰਤਾ, ਫਲਾਣੇ ਨੇ ਆਹ ਕਰਤਾ, ਤੇ ਹੇਠਲੇ ਵੀ ਕਹਿੰਦੇ ਆ ਕਿ ਜਿਹੜੇ ਲੱਡੂ ਖਵਾਏ ਉਹਨਾਂ ਦੇ ਮੁੱਲ ਮੋੜ ਲਈਏ।
ਬਿਲਕੁਲ।
ਤਾਂ ਭਾਈ ਇਹ ਇਹ ਕੁਛ ਚੱਲ ਰਿਹਾ ਸਭ।
ਹੂੰ।
ਵੇਖ ਲਓ ਕਿ ਹੁਣ ਮਤਲਬ ਕਿ ਟਰਾਂਸਫਾਰਮਰ ਦੇ ਉੱਤੇ ਵੀ ਅੱਗੇ ਵੀ ਇੱਕ ਇਹਨਾਂ ਦੇ ਵਰਕਰ ਤੇ ਪਰਚਾ ਹੋਇਆ ਪਿੱਛੇ ਜੇ ਨਾ, ਸ਼ਾਇਦ ਮਾਝੇ 'ਚ ਹੋਇਆ, ਇਸੇ ਤਰ੍ਹਾਂ ਹੀ ਮਤਲਬ ਕਿ ਆਹੀ ਵਿਚੋਲਗੀ ਦੇ ਵਿੱਚੋਂ ਹੀ ਪੈਸੇ ਲੈਣ ਦਾ ਪਰਚਾ ਦਰਜ ਹੋਇਆ ਉਹਦੇ ਤੇ, ਪੱਚੀ ਕਿ ਤੀਹ ਹਜ਼ਾਰ ਰੁਪਈਆ ਲੱਗਿਆ ਸੀ।
ਜੀ। ਹੂੰ।
ਉਹ ਇੱਕ ਸ਼ਾਇਦ ਗ੍ਰੰਥੀ ਸਿੰਘ ਦਾ ਮਾਮਲਾ ਸੀ, ਤੁਹਾਨੂੰ ਸ਼ਾਇਦ ਯਾਦ ਹੋਏਗਾ, ਉਹਦੇ ਵਿੱਚ ਹਾਂਜੀ ਹਾਂਜੀ ਗੱਲ ਵੀ ਕੀਤੀ ਸੀ, ਪੱਚੀ ਕਿ ਤੀਹ ਹਜ਼ਾਰ ਰੁਪਈਆ ਉਹ ਲੈ ਗਿਆ ਥਾਣੇ ਦਾ, ਪੈਂਤੀ ਲਿਆ ਕੁੱਲ ਤੇ ਥਾਣੇਦਾਰ ਕੋਲ ਗਿਆ ਹੀ ਦਸ, ਪੱਚੀ ਉਹ ਹੀ ਲੈ ਗਿਆ।
ਹਾਂ, ਉਹ ਤਾਂ ਪਿਛਲੇ ਦਿਨ ਆਪਾਂ ਗੱਲ ਕੀਤੀ ਸੀ। ਹੂੰ। ਹੂੰ, ਉਹ ਤਾਂ ਕਰਕੇ ਉਹ ਜ਼ਿਆਦਾ ਰੌਲਾ ਪੈ ਜਾਂਦਾ।
ਕਮਾਲ ਹੋ ਗਈ ਆ, ਇਹ ਤੇ ਬਾਹਲਾ ਹੀ ਜ਼ਿਆਦਾ ਤੇਜ਼ ਦੌੜ ਪਏ ਨੇ। ਤਾਂ ਖੈਰ ਇਹਨਾਂ ਤੇ ਪਰਚਾ ਦਰਜ ਕਰ ਲਿਆ, ਇਹ ਵਧੀਆ ਗੱਲ ਇਹਨਾਂ ਨੇ ਕੀਤੀ ਆ।
ਹੂੰ।
ਇਹਨਾਂ ਦੇ ਵਰਕਰ ਜਾਂ ਇਹਨਾਂ ਦੇ ਨੇਤਾ ਕੋਈ ਇਸ ਤਰ੍ਹਾਂ ਦੀ ਗਲਤੀ ਕਰਦੇ ਆ, ਮਾਮਲਾ ਦਰਜ ਕਰਦੇ ਆ, ਅਸੀਂ ਉਹਨੂੰ ਅੱਛਾ ਕਵਾਂਗੇ, ਅੱਛਾ ਕਵਾਂਗੇ, ਘੱਟੋ ਘੱਟ ਐਕਸ਼ਨ ਤੇ ਹੋਇਆ ਨਾ।
ਜੀ, ਬਿਲਕੁਲ। ਹੂੰ ਹੂੰ ਹੂੰ।
ਹੁਣ ਭਗਵੰਤ ਮਾਨ ਤੇ ਕਿਸੇ ਨੂੰ ਨਹੀਂ ਕਹਿੰਦੇ ਕਿ ਬਈ ਜਾ ਕੇ ਤੇ ਆਹ ਕੰਮ ਕਰੋ, ਠੀਕ ਹੈ ਨਾ? ਜੇ ਕੋਈ ਕਰਦਾ ਹੈ ਤੇ ਤੁਸੀਂ ਉਹਦੇ ਖਿਲਾਫ ਐਕਸ਼ਨ ਹੀ ਕਰ ਸਕਦੇ ਹੋ। ਕਰਤਾ ਇਹਨਾਂ ਨੇ ਤੇ ਵੈਲ ਐਂਡ ਗੁੱਡ ਹੈ।
ਐਕਸ਼ਨ ਕਰ ਸਕਦੇ। ਜੀ ਜੀ, ਅ, ਬਿਲਕੁਲ ਮਿੰਟੂ ਜੀ। ਅ, ਬੱਲੀ ਸਾਹਿਬ ਕਹਿ ਰਹੇ ਨੇ ਕਿ ਸਰਕਾਰ ਬਣਨ ਤੇ ਥਰਮਲ ਪਲਾਂਟ ਦੇ ਐਮ ਓ ਯੂ ਰੱਦ ਕਰਨ ਵਾਲੀਆਂ ਗੱਲਾਂ ਕਰਨ ਵਾਲੇ ਕਹਿੰਦੇ ਹੁਣ ਰੱਦ ਕਿਉਂ ਨਹੀਂ ਕਰ ਰਹੇ?
ਔਰ ਸਰ ਮੈਂ ਕਾਂਗਰਸ ਸਰਕਾਰ ਵੇਲੇ ਗੱਲ ਕਹੀ ਸੀ, ਬੱਲੀ ਸਾਹਿਬ, ਬੱਲੀ ਸਾਹਿਬ ਨੇ, ਬੱਲੀ ਸਾਹਿਬ ਮੈਂ ਕਾਂਗਰਸ ਸਰਕਾਰ ਜਦੋਂ ਆਈ ਸੀਗੀ, ਜਦੋਂ ਇਹ ਬੜੇ ਤੁਹਾਨੂੰ ਪਤਾ ਥੱਬਿਆਂ ਦੇ ਥੱਬੇ ਕਾਗਜ਼ ਚੁੱਕ ਕੇ ਜਾਖੜ ਸਾਹਿਬ, ਅਮਨ ਅਰੋੜਾ ਇਹ ਪ੍ਰੈਸ ਕਾਨਫਰੰਸਾਂ ਕਰਦੇ, ਮੈਂ ਕਿਹਾ ਤੁਸੀਂ ਕਿਵੇਂ ਕਰੋਗੇ ਦੱਸੋ?
ਜੀ ਜੀ। ਹੂੰ।
ਕਿਉਂਕਿ ਸਰ ਇਸ ਮਾਮਲੇ 'ਚ ਮੇਰੀ ਬਹੁਤ ਸਟੱਡੀ ਹੈ ਬਿਜਲੀ ਦੇ ਮਾਮਲੇ 'ਚ, ਕਿ ਤੁਹਾਡਾ ਉਤਪਾਦਨ ਜਿਹੜਾ ਹੈ ਉਹ ਤੇ ਬੇਸਿਕਲੀ ਜੇ ਤੁਸੀਂ ਦੇਖੋਗੇ, ਜੇ ਅੱਜ ਆਪਾਂ ਨੂੰ ਮੰਨ ਲਓ ਕਿ ਸਤਾਰਾਂ ਹਜ਼ਾਰ ਮੈਗਾਵਾਟ ਦੀ ਜ਼ਰੂਰਤ ਹੈ, ਉਹਦੇ 'ਚੋਂ ਆਪਾਂ ਦਸ ਹਜ਼ਾਰ ਮੈਗਾਵਾਟ ਬਾਹਰੋਂ ਪ੍ਰਬੰਧ ਕਰਦੇ ਹਾਂ ਜਾਂ ਗਿਆਰਾਂ ਹਜ਼ਾਰ ਮੈਗਾਵਾਟ, ਤਾਂ ਸਾਡੀ ਜਿਹੜੀ ਕਪੈਸਿਟੀ ਉਹ ਪੰਜ ਕਿ ਸਾਢੇ ਪੰਜ ਹਜ਼ਾਰ ਮੈਗਾਵਾਟ ਦੀ ਹੈ।
ਜੀ। ਹੂੰ। ਹੂੰ। ਹੂੰ।
ਉਹਦੇ ਵਿੱਚ ਚੈੱਕ ਕਰੋ ਕਿ ਨਿੱਜੀ ਥਰਮਲਾਂ ਦੀ ਕਪੈਸਿਟੀ ਕਿੰਨੀ ਹੈ, ਉਹ ਤਾਂ ਅੱਧਿਓਂ ਵੀ ਜ਼ਿਆਦਾ ਹੋਊਗੀ।
ਕਪੈਸਿਟੀ ਕਿੰਨੀ ਹੈ? ਹੂੰ।
ਉਹਨਾਂ ਨੂੰ ਬੰਦ ਕਰਕੇ ਬਿਜਲੀ ਲਿਆਓਗੇ ਕਿੱਥੋਂ?
ਕਿੱਥੋਂ ਲਾਉਂਗੇ? ਬਿਲਕੁਲ।
ਅਰੇ ਸਰ ਲੋਕ, ਮੈਂ ਉਹੀ ਕਹਿੰਦਾ ਨਾ ਸਰ ਵੀ ਇਹੋ ਜਿਹੇ ਨੇਤਾ ਨਹੀਂ ਚਾਹੀਦੇ ਕਿ ਲੋਕਾਂ ਨੂੰ ਬੇਵਕੂਫ ਬਣਾਉਣ।
ਹੂੰ।
ਸਮਾਂ ਦੀ ਕਹਿੰਦੇ ਕਿ ਯਾਰ ਬਦਲ ਲੱਭਾਂਗੇ ਅਸੀਂ, ਸੋਲਰ ਵੱਲ ਵਧਾਂਗੇ, ਵਿੰਡ ਐਨਰਜੀ ਵੱਲ ਵਧਾਂਗੇ, ਠੀਕ ਹੈ ਨਾ?
ਜੀ। ਹੂੰ।
ਜੇ ਸੰਭਵ ਹੋਇਆ ਤਾਂ ਅਸੀਂ ਪਰਮਾਣੂ ਊਰਜਾ ਵੱਲ ਤੁਰਾਂਗੇ। ਮਤਲਬ ਕਿ ਇਦਾਂ ਦੀ ਗੱਲ ਹੈ ਯਾਰ, ਗਾਂਹ ਵਧੂ ਗੱਲ ਕਰੋ, ਇਹ ਖੱਚਾ ਮਾਰਨ ਦਾ ਕੀ ਫਾਇਦਾ ਹੈਗਾ?
ਗਾਂਹ ਉਦੋਂ ਨਹੀਂ, ਪਹਿਲਾਂ ਵਾਲੇ ਨੂੰ ਕਹਿਣਗੇ ਆਹ ਰੋਕ ਦਾਂਗੇ, ਆਹ ਬੰਦ ਕਰ ਦਾਂਗੇ। ਜੀ ਜੀ। ਲਓ ਜੀ, ਨੂਰ ਜੀ ਕਹਿ ਰਹੇ ਨੇ ਕਿ ਸਰ ਰਿਸ਼ਵਤ ਜ਼ਿਆਦਾ ਵੱਧ ਗਈ ਹੈ ਕਿ ਹੁਣ ਕੇਸ ਦਰਜ ਹੋਣ ਲੱਗ ਗਏ ਤਾਂ ਕਰਕੇ ਜ਼ਿਆਦਾ ਪਤਾ ਲੱਗਣ ਲੱਗ ਗਿਆ। ਪਰ ਮੈਨੂੰ ਲੱਗਦਾ ਕਿ ਦੋਨੇ ਗੱਲਾਂ ਹੀ ਹੋ ਗਈਆਂ ਨੇ, ਰਿਸ਼ਵਤ ਤੇ ਲੋਕ ਕਹਿ ਰਹੇ ਨੇ ਭਾਈ ਵੱਧ ਗਈ ਹੈ, ਥੱਲੇ ਲੈਵਲ ਵਾਲੇ ਕਹਿੰਦੇ ਨੇ, ਤੇ ਬਾਕੀ ਕੇਸ ਜਿਹੜੇ ਦਰਜ ਹੁੰਦੇ ਉਹ ਆਪਣੇ ਸਾਹਮਣੇ ਆ ਜਾਂਦੇ ਆ।